ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੈ, ਵੀਡੀਓ ਬਣਾਉਣੀ ਹੈ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਆ, ਚੰਗੇ ਰਿਕਾਰਡ ਵਾਲੀ ਝੋਟੀ ਆ, ਸੂਆ ਤੀਜਾ, ਦੂਜੇ ਸੂਏ ਬਾਈਆਂ ਦੀ ਚੋਈ ਵੀ ਆ। ਗੱਲਬਾਤ ਕਰਾਵਾਂਗੇ, ਆਜੋ ਜੀ।
ਹਾਂਜੀ,
ਨੇੜੇ ਜਾ ਵੜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ ਜੀ।
ਉਹ ਠੀਕ ਹੋ? ਪਿੰਡ ਕਿਹੜਾ ਆ ਗਿਆ ਜੀ?
ਪਿੰਡ ਦੁੱਲੇਵਾਲਾ ਜੀ, ਜ਼ਿਲ੍ਹਾ ਬਠਿੰਡਾ।
ਉੱਚੀ ਬੋਲੋ ਮਾੜਾ ਜਿਹਾ। ਪਿੰਡ ਕਿਹੜਾ ਆ ਗਿਆ ਜੀ?
ਪਿੰਡ ਦੁੱਲੇਵਾਲਾ, ਭਾਈ ਰੂਪੇ ਦੇ ਕੋਲੇ,
ਹਾਂਜੀ, ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਤੇੜੇ ਦੇ ਪਿੰਡ ਸਲਾਮਤਪੁਰਾ ਆ ਗਿਆ ਤੇ ਭਾਈ ਰੂਪੇ ਦੇ ਕੋਲੇ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਸਲਾਬਤਪੁਰਾ, ਅਨੰਦਪੁਰ, ਭਾਈ ਰੂਪਾ ਜੀ।
ਠੀਕ ਆ। ਤੇ ਅੱਜ ਜੀ ਨੰਬਰ ਬੋਲਿਓ
ਨੰਬਰ ਹੈ 81460 60900,
ਦੁਬਾਰਾ ਫੇਰ ਬੋਲ ਦਿਓ।
81460 60904।
60904। ਠੀਕ ਹੈ। ਜਿਹੜੀ ਆਪਾਂ ਤੁਹਾਡੀ ਇਹ ਝੋਟੀ ਦੇਖੀ ਜਾਂਦੇ ਹਾਂ ਜੀ, ਕਿਹੜਾ ਸੂਆ ਸੂਗੀ ਇਹ ਐਤਕੀ?
ਹਾਂਜੀ, ਇਹ ਤੀਜੇ ਸੂਏ ਸੂਣੀ ਹੈ ਜੀ।
ਠੀਕ ਹੈ ਜੀ। ਤੇ ਪਿਛਲੀ ਵਾਰ ਇਹਨੇ ਕਿੰਨਾ ਕੁ ਦੁੱਧ ਦਿੱਤਾ ਵਾ?
ਇਹ 16 ਲੀਟਰ ਦਿੱਤਾ।
16 ਲੀਟਰ। ਐਤਕੀ ਕਿੰਨੀ ਕੁ ਉਮੀਦ ਲਾਉਣੀ ਆਪਾਂ?
ਇਹ 18 ਦੇ ਗੇੜ ਫਿਰਦੇ।
ਰਿਕਾਰਡ ਤੁਹਾਡੇ ਕੋਲੇ ਕੋਈ ਹੈ ਨਹੀਂ, ਰਿਕਾਰਡ ਚੰਗੇ ਦੀ ਲੱਗਦੀ ਹੈ ਕਿਸੇ ਦੀ, ਹਨਾ?
ਹਾਂ, ਚੰਗੇ ਦੀ ਆ ਜੀ, ਹਰਿਆਣਾ ਦੀ ਆ ਜੀ।
ਠੀਕ ਹੈ, ਹਰਿਆਣੇ ਦੀ। ਆਹ ਦੇਖੋ ਵੀਰੋ, ਸਿੰਗ ਸੁੰਗ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ ਇਹਦੇ। ਪੂਰੀ ਸੀਲ ਠੰਡੀ ਆ ਤੇ ਥਣਾਂ ਦਾ ਗੈਪ ਕਰ ਲਓ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਕੱਦ ਕਾਠ ਦਾ ਕੋਈ ਅੰਤ ਨਹੀਂ, ਕੋਈ ਕਹਿਣ ਦੀ ਗੱਲ ਨਹੀਂ ਵੀ ਆਪਾਂ ਛੋਟੀ ਜੀ ਨੂੰ ਵੱਡੀ ਦਿਖਾ ਦਈਏ। ਪੂਰੀ ਚੰਗੀ ਆ ਤੇ ਪੂਰੀ ਵੱਡੀ ਆ। ਤੋਰਿਓ ਜੀ ਇਹਨੂੰ, ਕੱਢ ਲਓ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਆਹ ਦੇਖੋ ਜੀ, ਤਾਂ ਤੋਂ ਵੀ 3-4 ਫੁੱਟ, 3-2.5 ਫੁੱਟ ਆਰਾਮ ਨਾਲ ਚੌੜੀ ਪਈ ਆ ਤੇ ਦੇਖ ਲਓ ਆਰਾਮ ਨਾਲ ਖੜੀ ਹੈਗੀ, ਕੋਈ ਚੱਕਰ ਹੀ ਨਹੀਂ। ਤੇ ਥਣਾਂ ਥੁਣਾਂ ਦਾ ਸਪੇਸ ਪੂਰਾ, ਜਿਵੇਂ ਝੋਟੀਆਂ ਦਾ ਹੁੰਦਾ ਹਰਿਆਣੇ ਵਾਲੀਆਂ ਦਾ। ਤੇ ਮੱਲਾਂ ਵਾਂਗੂ ਤੁਰਦੀ ਆ। ਇੱਧਰ ਨੂੰ ਲੈ ਚਲੋ ਲੰਮੀ, ਅੰਤ ਹੀ ਕੋਈ ਨਹੀਂ ਝੋਟੀ ਦਾ। ਵਾਕਈ ਦੇ ਦੂ ਵੀਰੇ, ਆਪਾਂ ਆਮ ਜੀ ਨੂੰ ਕਹਿ ਦਿੰਦੇ ਆ ਵੀ ਦੇ ਦੂਗੀ, ਉਹ ਨਹੀਂ ਦਿੰਦੀਆਂ, ਇਹ ਦੇ ਦੂਗੀ। ਮੇਰੇ ਪਿੰਡ ਦੀ ਕੋਈ ਝੋਟੀ ਆ, ਚੰਗੇ ਰਿਕਾਰਡ ਵਾਲੀ, ਸ਼ੌਂਕ ਨਾਲ ਪਾਲੀ ਵੀ ਆ ਬਾਈਆਂ ਦੀ। ਲੈ ਚਲੋ ਲੰਮੀ ਮੜੀ ਦਿਖਾ ਦਈਏ ਸਮਾਰ ਕੇ। ਆਹ ਕਰੋ ਜੀ ਚੈੱਕ, ਪੂਰੀ ਵਧੀਆ ਤੇ ਅੰਤ ਹੀ ਕੋਈ ਨਹੀਂ ਵੀਰੇ। ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ, ਦੇਖੋ। ਚਲੋ ਤੋਰ ਲਓ ਜੀ, ਮੋੜ ਲਿਓ। ਆਹ ਕਰੋ ਜੀ ਚੈੱਕ। ਕੱਦ ਕਾਠ ਕੰਨੂ ਨਾ ਜਾ ਕੇ ਆਇਓ, ਕੱਦ ਕਾਠ ਦਾ ਬਾਈ ਦੇ ਉੱਤੋਂ ਹੀ ਦਿੰਦੀ ਐਡੀ ਹੈਗੀ। ਤੇ ਕੁੰਬਲਾ ਵਗੈਰਾ ਇਹ ਭੋਰਾ ਨਹੀਂ, ਮਿਲਕ ਵੇਨ ਵੀ ਚੰਗੀ ਆ, ਰੱਸੇ ਵਰਗੀ ਆ। ਦੇਖ ਲਓ ਇਧਰਲੀ ਸਾਈਡ ਤੋਂ। ਤੇ ਡਰਦੀ ਡਰਦੀ ਭੋਰਾ ਨਹੀਂ, ਨਾੜਾਂ ਨੂੜਾਂ ਪੂਰੀਆਂ ਹਵਾਨੇ ਤੇ, ਤੇ ਪੂਰੀ ਚੰਗੀ। ਸਿੰਗ ਸੁੰਗ ਕਿਤੋਂ ਖੁੰਝੀ ਨਹੀਂ, ਚਾਰ ਕਵਾਲ ਵਾਈਟ ਆ ਪੂਛ ਦੇ ਵਿੱਚ। ਤੇ ਇੱਥੇ ਹੀ ਲੈ ਚਲੋ,
ਇੱਧਰ ਹੀ ਲਿਆ।
ਆ ਦੇਖੋ ਜੀ, ਪੂਰੀ ਵਧੀਆ ਝੋਟੀ ਆ। ਤੇ ਪਿੰਡੇ ਦੇ ਵਿੱਚ ਵੀ ਕੱਲੀ ਕੱਲੀ ਨਾੜ ਦਿੰਦੀ ਹੈਗੀ।
ਬੰਦ। ਆ ਦੇਖੋ ਜੀ, ਮੈਂ ਦੁਬਾਰਾ ਤੋਂ ਤੁਹਾਨੂੰ ਫਿਰ ਚੈੱਕ ਕਰਾ ਦਿੰਦਾ ਇਹਦੇ ਥਣ ਥੁਣ। ਆਹ ਦੇਖੋ ਜੀ, ਨਾੜਾਂ ਨੂੜਾਂ ਦੇਖੋ ਹਵਾਨੇ ਤੇ ਕਿੰਨੀਆਂ ਵਧੀਆ ਪੂਰੀਆਂ ਚੰਗਾ। ਮਿਲਕ ਵੇਨ ਦੇਖੋ ਤੇ ਕੁੰਬਲਾ ਵਗੈਰਾ ਭਿਉਰਾ ਵੀ ਨਹੀਂ। ਤੇ ਫੇਸ ਕੁਆਲਿਟੀ ਕਰੋ ਚੈੱਕ। ਆਹ ਦੇਖੋ ਜੀ, ਬਰੀਕ ਕੁੰਬਲੇ ਦੀ ਆ ਤੇ ਚਮੜੀ ਪੂਰੀ ਬਰੀਕ ਆ ਗਈ। ਆ ਦੇਖੋ, ਭਾਵੇਂ ਚੁੰਡੀ ਭਰ ਲਓ ਜਿੱਥੇ ਮਰਜੀ। ਦੇਖੋ ਜੀ। ਤੇ ਡਿਮਾਂਡ ਬਾਈ ਇਹਦੀ ਕੀ ਹੈਗੀ?
ਮਾਰ ਮੌਕੇ ਤੇ।
ਮੌਕੇ ਤੇ ਫੋਨ ਤੇ।
ਹਾਂਜੀ।
ਜੇ ਵੀਰੇ ਨਾ ਸੂਈ, ਆਪਾਂ ਸੂਈ ਵੀ ਦੀ ਚੁਆਈ ਕਰਕੇ ਵੀਡੀਓ ਅਪਲੋਡ ਕਰਾਂਗੇ। ਜੇ ਕਿਸੇ ਨੇ ਵੀਰ ਨੇ ਲੈ ਲਈ ਤੇ ਕਹਿਣਾ ਕਿ ਨੰਬਰ ਫੇਰ ਬੋਲ ਦਿਓ ਜੀ।
81460।
ਹਾਂਜੀ।
60904।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲਾ, ਨੇੜੇ ਭਾਈ ਮੁੰਡਾ।
ਠੀਕ ਹੈ ਜੀ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।